ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। +2 ਦੇ ਕੱਲ੍ਹ ਕੀਤੇ ਸੀ ਪੱਤਰ, ਉਹਦੇ ਵਿੱਚ ਅੱਜ ਪੱਤਰ ਨੰਬਰ 2 ਹੈ ਜਿਹੜਾ +2 ਦੀ ਬੁੱਕ ਦੇ ਲਾਜ਼ਮੀ ਪੰਜਾਬੀ ਦੇ ਵਿੱਚ। ਉਹਦੇ 'ਚ ਹੈਗਾ, ਤੁਹਾਡੇ ਪਿੰਡ ਵਿੱਚ ਕਲੱਬ ਵੱਲੋਂ ਪੰਚਾਇਤ ਦੇ ਸਹਿਯੋਗ ਨਾਲ ਪੁਸਤਕਾਲਾ ਖੋਲ੍ਹਿਆ ਜਾ ਰਿਹਾ ਹੈ। ਲਾਇਬ੍ਰੇਰੀਅਨ ਵੱਲੋਂ ਪੁਸਤਕਾਂ ਮੰਗਾਉਣ ਲਈ ਭਿੰਨ ਭਿੰਨ ਪੁਸਤਕ ਵਿਕਰੇਤਾਵਾਂ ਨੂੰ ਪੱਤਰ ਲਿਖੋ, ਜਿਸ ਵਿੱਚ ਕੁਟੇਸ਼ਨਾਂ ਦੀ ਮੰਗ ਕੀਤੀ ਗਈ ਹੋਵੇ। ਹਾਂਜੀ, ਇਹਦੇ ਵਿੱਚ ਕੁਟੇਸ਼ਨਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਦੇਖਾਂਗੇ ਕੁਟੇਸ਼ਨ ਕੀ ਹੁੰਦੀ ਹੈ, ਜਿਹਦੇ ਵਿੱਚ ਸਾਰਾ ਵੇਰਵਾ ਦਿੱਤਾ ਹੁੰਦਾ ਕਿ ਸਾਨੂੰ ਕਿੰਨੀ ਚੀਜ਼ ਚਾਹੀਦੀ ਹੈ, ਤੇ ਉਹਦੇ ਵਿੱਚ ਫਿਰ ਕੁਟੇਸ਼ਨ ਵਾਲਾ ਵੀ ਆਪਾਂ ਨੂੰ ਸਾਰਾ ਭੇਜੂਗਾ ਕਿ ਕਿੰਨੇ ਦੀ ਹੈ ਇਹ ਚੀਜ਼ ਤੇ ਕਿਵੇਂ ਦੀ ਆਏਗੀ, ਠੀਕ ਹੈ ਜੀ। ਉਹਦੇ ਤੇ ਸਾਰਾ ਕਿਵੇਂ ਕਿਵੇਂ ਹੋਏਗਾ, ਸਾਰਾ ਕੁਝ ਕੁਟੇਸ਼ਨ ਦੇ ਵਿੱਚ ਹੁੰਦਾ ਇਹ, ਠੀਕ ਹੈ। ਤੇ ਹੁਣ ਆਪਾਂ ਇਹਦੇ 'ਚ ਸਭ ਤੋਂ ਪਹਿਲਾਂ ਕੱਲ੍ਹ ਵੀ ਗੱਲ ਕੀਤੀ ਸੀਗੀ ਆਪਾਂ, ਜੇ ਪਿੰਡ ਤੇ ਡਾਕਖਾਨਾ, ਵੱਡੇ ਪਿੰਡਾਂ ਦੇ ਵਿੱਚ ਹੀ ਡਾਕਖਾਨਾ ਹੁੰਦਾ, ਤਾਂ ਉੱਥੇ ਫਿਰ ਪਿੰਡ ਤੇ ਡਾਕਖਾਨਾ ਆ ਜਾਏਗਾ ਇਕੱਠਾ। ਇੱਥੇ ਪਪਰਾਲੀ ਲਿਖਿਆ, ਉਹ ਤੁਸੀਂ ਆਪਣੇ ਨੇੜੇ ਦਾ ਕੋਈ ਵੀ ਨਾਮ ਲਿਖ ਸਕਦੇ ਹੋ ਜਾਂ ਆਪਣੇ ਪਿੰਡ ਦਾ ਲਿਖ ਸਕਦੇ ਹੋ। ਉਸ ਤੋਂ ਬਾਅਦ ਜ਼ਿਲ੍ਹਾ, ਪੇਪਰ ਦੇ ਵਿੱਚ ਤੁਸੀਂ ਕੋਈ ਵੀ ਲਿਖ ਸਕਦੇ ਹੋ, ਪਰ ਜਦੋਂ ਤੁਸੀਂ ਆਪ ਪੱਤਰ ਵਿਹਾਰ ਕਰਨਾ ਕੋਈ, ਫਿਰ ਤੁਸੀਂ ਆਪਣੇ ਪਿੰਡ ਦਾ ਹੀ ਲਿਖਣਾ। ਜ਼ਿਲ੍ਹਾ ਵੀ ਫਿਰ ਤੁਸੀਂ ਆਪਣਾ ਲਿਖੋਗੇ ਜਿਹੜਾ ਤੁਹਾਨੂੰ ਪੈਂਦਾ। ਉਸ ਤੋਂ ਬਾਅਦ ਹਵਾਲਾ ਨੰਬਰ ਦੱਸਿਆ ਸੀ ਕੱਲ੍ਹ ਤੁਹਾਨੂੰ, ਤੇ ਉਸ ਤੋਂ ਬਾਅਦ ਫਿਰ ਮਿਤੀ। ਮਿਤੀ ਲਿਖ ਕੇ ਹੁਣ ਇਹਨਾਂ ਦੇ ਸਭ ਦੇ ਪਿੱਛੇ ਕੌਮੇ ਪੈਣੇ ਨੇ। ਜ਼ਿਲ੍ਹਾ ਤੋਂ ਬਾਅਦ ਡੰਡੀ ਪੈਣੀ ਹੈ ਤੇ ਹਵਾਲਾ ਨੰਬਰ ਤੋਂ ਬਾਅਦ ਵੀ ਕੌਮਾ ਪੈਣਾ, ਮਿਤੀ ਤੋਂ ਬਾਅਦ ਡਾਟ ਪੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਆ ਜਾਣਾ ਖੱਬੇ ਪਾਸੇ, ਜਾਂ ਫਿਰ ਇਹ ਸਾਰੇ ਹੀ ਕੁਝ ਖੱਬੇ ਪਾਸੇ ਲਿਖ ਸਕਦੇ ਹਾਂ ਆਪਾਂ। ਅੱਗੇ ਆ ਗਿਆ ਮੁੱਖ ਪ੍ਰਬੰਧਕ, ਕਿਹਨੂੰ ਲਿਖਣਾ? ਲੱਖੀ ਜੰਗਲ ਇੱਥੇ ਨਾਮ ਲਿਖਿਆ ਹੋਇਆ। ਤੁਸੀਂ ਇੱਥੇ ਕੋਈ ਬੁੱਕ ਡਿਪੂ ਲਿਖ ਸਕਦੇ ਹੋ ਕਿਸੇ ਵੀ ਨਾਮ ਦਾ, ਭਾਰਤ ਬੁੱਕ ਸਟੋਰ, ਜੋ ਮਰਜ਼ੀ ਲਿਖ ਦਿਓ, ਜਿਹੜੇ ਵੀ ਮਤਲਬ ਤੁਹਾਡੇ ਉੱਥੇ ਹੈਗਾ ਜਿਹਨੂੰ ਤੁਸੀਂ ਭੇਜਣੀ ਹੈ, ਪੱਤਰ ਭੇਜਣਾ। ਤੇ ਹੈ ਕਿੱਥੇ ਦਾ? ਜਲੰਧਰ ਦਾ। ਜਲੰਧਰ ਇੱਥੇ ਤਾਂ ਲਿਖਿਆ ਹੋਇਆ ਕਿਉਂਕਿ ਜਲੰਧਰ ਤੋਂ ਹੀ ਜ਼ਿਆਦਾ ਪੁਸਤਕਾਂ ਆਉਂਦੀਆਂ ਸੀ ਪਹਿਲਾਂ, ਤੇ ਜਿਹੜੀ ਪੁਸਤਕਾਂ ਛਪਦੀਆਂ ਨੇ ਜ਼ਿਆਦਾ ਜਲੰਧਰ, ਠੀਕ ਹੈ। ਤੇ ਤੁਸੀਂ ਇੱਥੇ ਫਿਰ ਆਪਣੇ ਨੇੜੇ ਦਾ ਹੀ, ਨੇੜੇ ਤੋਂ ਮੰਗਾਉਂਗੇ ਤਾਂ ਉਸ ਸ਼ਹਿਰ ਦਾ ਨਾਮ ਲਿਖਣਾ। ਧਿਆਨ ਦੇਣ ਯੋਗ ਗੱਲਾਂ ਨੇ ਇਹ। ਵਿਸ਼ਾ ਦੱਸਿਆ ਸੀ ਕੱਲ੍ਹ ਤੁਹਾਨੂੰ ਕਿ ਬਹੁਤ ਲਿਖਣਾ ਜ਼ਰੂਰੀ ਹੈ, ਤਾਂ ਹੀ ਉਸ ਸੰਬੰਧਿਤ ਬੰਦੇ ਤੱਕ ਤੁਹਾਡਾ ਪੱਤਰ ਪਹੁੰਚੂਗਾ। ਵਿਸ਼ੇ 'ਚ ਲਿਖਾਂਗੇ ਲਾਇਬ੍ਰੇਰੀ ਪੁਸਤਕਾਂ ਵਾਸਤੇ ਕੁਟੇਸ਼ਨਾਂ ਦੀ ਮੰਗ। ਤੇ ਅੱਗੇ ਲਿਖਾਂਗੇ, ਸ਼੍ਰੀਮਾਨ ਜੀ, ਮੇਰੇ ਪਿੰਡ ਵਿਖੇ ਯੁਵਕ ਭਲਾਈ ਕਲੱਬ ਵੱਲੋਂ ਪੰਚਾਇਤ ਦੇ ਸਹਿਯੋਗ ਨਾਲ ਭਾਈ ਵੀਰ ਸਿੰਘ ਲਾਇਬ੍ਰੇਰੀ ਖੋਲ੍ਹੀ ਗਈ ਹੈ। ਲਾਇਬ੍ਰੇਰੀ ਲਈ ਪੁਸਤਕਾਂ ਮੰਗਾਉਣ ਵਾਸਤੇ ਆਪ ਜੀ ਦੀ ਫਰਮ ਪਾਸੋਂ ਕੁਟੇਸ਼ਨਾਂ ਦੀ ਮੰਗ ਕੀਤੀ ਜਾਂਦੀ ਹੈ। ਫਰਮ ਮਤਲਬ ਕਿ ਜਿੱਥੇ ਪੁਸਤਕਾਂ ਛਪਦੀਆਂ ਨੇ, ਠੀਕ ਹੈ ਜੀ। ਤੇ ਨੰਬਰ 1 ਤੇ ਆਪਾਂ ਨੂੰ ਚਾਹੀਦਾ ਕੀ ਕੀ ਹੈ? ਪੰਜਾਬੀ ਤੇ ਹਿੰਦੀ ਦੀਆਂ ਪੁਸਤਕਾਂ, ਜਿਨ੍ਹਾਂ ਦੇ ਵਿੱਚ ਕਵਿਤਾ, ਨਾਵਲ, ਨਾਟਕ, ਇਕਾਂਗੀ, ਕਹਾਣੀ, ਜੀਵਨੀਆਂ ਹੋਣ।
ਤੇ 2 ਨੰਬਰ ਤੇ ਚਾਹੀਦੀਆਂ ਨੇ ਆਮ ਵਾਕਫੀ ਨਾਲ ਸੰਬੰਧਿਤ ਪੁਸਤਕਾਂ। 3 ਤੇ ਖੇਤੀਬਾੜੀ ਤੇ ਸਹਾਇਕ ਕਿੱਤਿਆਂ ਨਾਲ ਜੁੜੀਆਂ ਹੋਈਆਂ ਪੁਸਤਕਾਂ। 4 ਬਾਲ ਸੰਭਾਲ, ਰਸੋਈ, ਸਿੱਖਿਆ, ਸਿਹਤ ਤੇ ਖੇਡਾਂ ਨਾਲ ਸੰਬੰਧਿਤ ਪੁਸਤਕਾਂ। ਤੇ 5 ਸ਼ਬਦਕੋਸ਼ ਤੇ ਹੋਰ ਹਵਾਲਾ ਪੁਸਤਕਾਂ। 6 ਤੇ ਪੰਜਾਬੀ ਲੋਕ ਸਾਹਿਤ ਨਾਲ ਸੰਬੰਧਿਤ ਪੁਸਤਕਾਂ। 7 ਤੇ ਅੰਗਰੇਜ਼ੀ ਦੀ ਆਮ ਜਾਣਕਾਰੀ ਦੀਆਂ ਪੁਸਤਕਾਂ ਤੇ ਅੰਗਰੇਜ਼ੀ ਭਾਸ਼ਾ ਨੂੰ ਵਿਕਸਿਤ ਕਰਨ ਲਈ ਅਭਿਆਸੀ ਪੁਸਤਕਾਂ। ਤੇ ਇਹ ਤਾਂ ਆਪਾਂ ਨੂੰ ਸਾਰਾ ਕੁਝ ਚਾਹੀਦਾ। ਉਹ ਤੋਂ ਬਾਅਦ ਅੱਗੇ ਆਪਾਂ ਕੀ ਦੱਸਣਾ, ਕੀ ਕੀ ਹੋਰ ਚਾਹੀਦਾ? ਉਪਰੋਕਤ ਵੰਨਗੀਆਂ ਦੀਆਂ ਪੁਸਤਕਾਂ ਉੱਤੇ ਆਪਣੀ ਛੋਟ ਦਰ ਪ੍ਰਤੀਸ਼ਤ ਵਿੱਚ ਲਿਖੀ ਜਾਵੇ, ਵੀ ਤੁਸੀਂ ਛੋਟ ਕਿੰਨੀ ਦਓਗੇ, ਕਿਉਂਕਿ ਕੋਟੇਸ਼ਨ ਆਪਾਂ ਸਿਰਫ ਇੱਕ ਨੂੰ ਨਹੀਂ ਭੇਜਦੇ ਹੈਗੇ, ਆਪਾਂ ਕਈਆਂ ਤੋਂ ਮੰਗਦੇ ਹਾਂ ਤੇ ਫਿਰ ਉਹਦੇ ਆਪਾਂ ਨੂੰ ਕੀ ਠੀਕ ਲੱਗਦਾ, ਉਸ ਹਿਸਾਬ ਨਾਲ ਚੀਜ਼ ਮੰਗਾਈ ਜਾਂਦੀ ਹੈ। ਕੁਟੇਸ਼ਨਾਂ ਤੇ ਫਰਮ ਦਾ ਨਾਂ ਤੇ ਪਤਾ ਜ਼ਰੂਰ ਛਪਿਆ ਹੋਵੇ ਤੇ ਦਸਤਕਾਂ ਸਮੇਤ ਮੋਹਰ ਲੱਗੀ ਹੋਣੀ ਚਾਹੀਦੀ ਹੈ। ਪੁਸਤਕ ਦਾ ਨਾਂ ਤੇ ਕੀਮਤ ਲਿਖਤ ਰੂਪ 'ਚ ਸਪਸ਼ਟ ਹੋਣੀ ਚਾਹੀਦੀ ਹੈ। ਵੱਖ-ਵੱਖ ਫਰਮਾਂ ਤੋਂ ਕੁਟੇਸ਼ਨਾਂ ਲੈਣ ਉਪਰੰਤ ਜੇਕਰ ਆਪ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਤਾਂ ਸਾਰੀਆਂ ਪੁਸਤਕਾਂ ਸਾਫ਼ ਸੁਥਰੀਆਂ ਅਤੇ ਨਵੀਨਤਮ ਸੰਸਕਰਨਾਂ ਦੀਆਂ ਹੋਣੀਆਂ ਚਾਹੀਦੀਆਂ ਹਨ। ਕਿਸੇ ਵੀ ਪੁਸਤਕ ਦਾ ਮੁੱਲ ਚੇਪੀ ਲਾ ਕੇ ਜਾਂ ਕੱਟ ਕੇ ਨਾ ਵਧਾਇਆ ਹੋਵੇ। ਆਮ ਕਰਕੇ ਤੁਸੀਂ ਪੁਸਤਕਾਂ ਤੇ ਦੇਖਿਆ ਹੋਣਾ ਕਿ ਮੁੱਲ ਜਿਹੜਾ ਉਹ ਅਸਲ ਮੁੱਲ ਹੋਰ ਹੁੰਦਾ ਤੇ ਚੇਪੀ ਲਾ ਕੇ ਹੋਰ ਮੁੱਲ ਲਾਇਆ ਹੁੰਦਾ, ਤਾਂ ਉਹ ਆਪਾਂ ਪਹਿਲਾਂ ਹੀ ਮੰਗ ਰੱਖਣੀ ਆ ਵੀ ਇਹ ਕੰਮ ਨਾ ਕੀਤਾ ਹੋਵੇ। ਜੇ ਕਿਸੇ ਪੁਸਤਕ ਉੱਤੇ ਉਸ ਦਾ ਮੁੱਲ ਛਪਿਆ ਨਹੀਂ ਤਾਂ ਉਸ ਦਾ ਕੀਮਤ ਸਬੂਤ ਦੇਣਾ ਪਵੇਗਾ। ਆਰਡਰ ਕੀਤੀਆਂ ਪੁਸਤਕਾਂ ਦੀ ਸਮੇਂ ਸਿਰ ਸਪਲਾਈ ਕਰਨੀ ਹੋਵੇਗੀ। ਠੀਕ ਹੈ ਜੀ, ਇਹ ਦੱਸ ਤਾਂ ਹੁਣ ਆਪਾਂ ਆਪਣੀਆਂ ਗੱਲਾਂ ਸਾਰੀਆਂ ਵੀ ਸੰਸਕਰਨ ਮਤਲਬ ਨਵੀਆਂ ਛਪੀਆਂ ਚਾਹੀਦੀਆਂ ਨੇ। ਤੇ ਉਹ ਤੋਂ ਬਾਅਦ ਫਿਰ ਕਿਰਪਾ ਕਰਕੇ ਉਪਰੋਕਤ ਸ਼ਰਤਾਂ ਨੂੰ ਧਿਆਨ ਵਿੱਚ ਰੱਖਦੇ ਆਪਣੀਆਂ ਕੁਟੇਸ਼ਨਾਂ ਮਿਤੀ। ਹੁਣ ਕਦੋਂ ਤੁਸੀਂ ਪੱਤਰ ਲਿਖ ਰਹੇ ਹੋ? ਇੱਥੇ ਤਾਂ ਬੁੱਕ ਜਦ ਦੀ ਛਪੀ ਹੋਈ ਆ ਉਸ ਹਿਸਾਬ ਨਾਲ ਲਿਖੀ ਹੋਈ ਆ, ਤਾਂ ਇੱਥੇ ਤੁਸੀਂ ਮਿਤੀ ਹੁਣ ਆਪਣੀ ਬਦਲ ਲੈਣੀ ਆ। ਠੀਕ ਹੈ ਜੀ, ਜਦੋਂ ਤੁਸੀਂ ਪੱਤਰ ਲਿਖਣਾ ਉਹਦੇ ਨੇੜੇ ਤੇੜੇ ਦੀ ਉਹ ਮਿਤੀ ਲਿਖਣੀ ਹੈ। ਮੋਹਰਬੰਦ ਲਿਫਾਫੇ ਵਿੱਚ ਪਾ ਕੇ ਨਿਮਨ ਹਸਤਾਖਰੀ ਦੇ ਨਾਂ ਤੇ ਭੇਜੀਆਂ ਜਾਣ। ਇਸ ਮਿਤੀ ਤੋਂ ਬਾਅਦ ਪ੍ਰਾਪਤ ਹੋਣ ਵਾਲੀਆਂ ਕੁਟੇਸ਼ਨਾਂ ਉੱਤੇ ਵਿਚਾਰ ਨਹੀਂ ਕੀਤਾ ਜਾਵੇਗਾ। ਆਪਾਂ ਦੱਸਾਂਗੇ ਨਾ ਵੀ ਮਿਤੀ ਕਿੰਨੀ ਤਰੀਕ ਤੱਕ ਆਪਾਂ ਕੰਮ ਨਿਬੇੜਨਾ, ਤੇ ਜੇ ਮਿਤੀ ਨਹੀਂ ਦਵਾਂਗੇ ਆਪਾਂ, ਫਿਰ ਕੋਈ ਆਪਾਂ ਨੂੰ ਸਾਲ ਬਾਅਦ ਭੇਜਦਾ ਰਹੇ, ਉਹਦਾ ਕੀ ਫਾਇਦਾ? ਫਿਰ ਆਪਾਂ ਕੱਲ ਵੀ ਦੱਸਿਆ ਸੀ ਮੈਂ ਤੁਹਾਨੂੰ, ਧੰਨਵਾਦ ਸਹਿਤ ਲਿਖਣਾ ਇੱਥੇ, ਸਾਹਿਤ ਨਹੀਂ ਲਿਖਣਾ, ਕੰਨਾ ਨਹੀਂ ਪਾਉਣਾ ਹੈਗਾ। ਧੰਨਵਾਦ ਸਹਿਤ, ਆਮ ਕਰਕੇ ਗਲਤੀ ਕਰਦੇ ਨੇ ਇਹ ਬੱਚੇ, ਤੇ ਇੱਥੇ ਫਿਰ ਡੰਡੀ ਨਹੀਂ ਪਾਉਣੀ, ਕੌਮਾ ਪਾਉਣਾ। ਹੁਣ ਆਪਾਂ ਅੱਗੇ ਲਿਖਣਾ ਆਪ ਜੀ ਦਾ ਵਿਸ਼ਵਾਸ ਪੱਤਰ। ਵਿਸ਼ਵਾਸ ਪੱਤਰ ਤੋਂ ਬਾਅਦ ਹੇਠਾਂ ਤੁਸੀਂ ਆਪਣਾ ਨਾਮ ਲਿਖਣਾ ਤੇ ਲਾਇਬ੍ਰੇਰੀਅਨ ਲਿਖਣਾ, ਕਿਉਂਕਿ ਪੁਸਤਕਾਂ ਲਾਇਬ੍ਰੇਰੀਅਨ ਨੇ ਮੰਗਾਏਗਾ, ਹੋਰ ਤਾਂ ਨਹੀਂ ਕੋਈ ਮੰਗਾਏਗਾ। ਇਹ ਸੀ ਜੀ ਪੱਤਰ ਤੁਹਾਡਾ, ਤੇ ਕੋਈ ਹੋਰ ਪ੍ਰੋਬਲਮ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।